ਹਾਂਜੀ, ਇੱਕ ਆਹ ਮੱਝ ਆ ਨਾ, ਤੇ ਤੁਸੀਂ ਦੇਖੋ ਇਹ ਬਈ ਜਮਾਂ ਐਨ ਵੀ ਝੋਟੇ ਦਾ ਭਲੇਖ ਹੀ ਪਾਉਂਦੀ ਆ। ਮੱਝ ਦੇ ਤੁਸੀਂ ਸਿੰਗ ਦੇਖੋ ਹਨਾ, ਤੇ ਪੈਰ ਪੂਰ ਦੇਖੋ ਬਈ ਕਿੰਨੇ ਚੌੜੇ ਨੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਇਹ ਕਿੰਨੇ ਕੁ ਰੁਪਈਆਂ ਦੀ ਹੋ ਸਕਦੀ ਹੈ ਮੱਝ ਹਨਾ। ਪੂਰੇ ਸ਼ੌਂਕ ਨਾਲ ਪਾਲੀ ਹੋਈ ਹੈ ਬੰਦਿਆਂ ਨੇ ਤੇ ਐਨ ਪੁੱਤਾਂ ਵਾਂਗੂ ਸਾਂਭਦੇ ਨੇ ਬਈ। ਮੱਝ ਦਾ ਲਿਓਟਾ ਦੇਖੋ ਨਾ ਤੁਸੀਂ, ਥਣ ਦੇਖੋ, ਤੇ ਤੁਰਦੀ ਮਸਾਂ ਗੀ। ਐਡੇ ਵੱਡੇ ਵੱਡੇ ਤਾਂ ਮੈਂ ਵੀ ਕੱਟੇ ਦੇਖੇ ਨੇ, ਮੱਝ ਆਪਾਂ ਪਹਿਲੀ ਵਾਰ ਦੇਖੀ ਆ ਐਡੀ ਵੱਡੀ ਮੱਝ। ਤੇ ਮੱਝ ਦੇ ਸਿੰਗ ਦੇਖੋ ਤੁਸੀਂ, ਪੈਰ ਦੇਖੋ ਹਨਾ, ਤੇ ਮੱਝ ਦਾ ਵੀ ਜਿਹੜਾ ਪਿੰਡਾਂ ਗਾ ਉਹ ਦੇਖੋ ਬਈ। ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਯਾਰ ਘੱਟੋ ਘੱਟ 10-15 ਲੱਖ ਦੀ ਮੱਝ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਯਾਰ ਇਹ ਮੱਝ ਕਿੰਨੇ ਰੁਪਈਆਂ ਦੀ ਆ ਹਨਾ, ਵੀ ਇਹ ਕਿੱਥੇ ਦੀ ਨਸਲ ਆ, ਕੀ ਕੁਛ ਆ। ਸਿੰਗ ਵੀ ਦੇਖੋ ਤੁਸੀਂ ਨਾ, ਇੱਕ ਵੱਖਰਾ ਤਰ੍ਹਾਂ ਦੀ ਸਿੰਗ ਨੇ ਯਾਰ ਹਨਾ ਯਾਰ। ਆਪਾਂ ਤਾਂ ਹਜੇ ਤੱਕ ਦੇਖੀ ਨਹੀਂ ਪੰਜਾਬ ਦੇ ਵਿੱਚ ਮੱਝ। ਤੇ ਕਿਹੜੀ ਇਹ ਸਟੇਟ ਦੀ ਮੱਝ ਆ ਬਾਈ, ਇਹ ਵੀ ਕਮੈਂਟ ਕਰਕੇ ਦੱਸਿਓ, ਠੀਕ ਹੈ। ਤੇ ਕਿੰਨਾ ਇਹ ਥੱਲੇ ਦੁੱਧ ਹੋ ਸਕਦਾ ਹਨਾ, ਉਹ ਵੀ ਦੱਸਿਓ ਵੀ ਕੱਲੀ ਇਹ ਬਨਾਵਟੀ ਇੱਦਾਂ ਦੀ ਆ ਜਾਂ ਦੁੱਧ 'ਚ ਵੀ ਹੈਗੀ ਆ ਹਨਾ। ਸਾਰਾ ਕੁਛ ਜੇ ਕਿਸੇ ਨੂੰ ਪਤਾ ਬਈ ਜ਼ਰੂਰ ਸ਼ੇਅਰ ਕਰਿਓ ਹਨਾ। ਤੇ ਪਰ ਮੱਝ ਨੇ ਬਈ ਜਦੋਂ ਦੇਖਦੇ ਆ ਵੀ ਦਿਲ ਖੁਸ਼ ਕਰਤਾ, ਠੀਕ ਹੈ। ਮੱਝ ਦਾ ਤੁਸੀਂ ਮੂੰਹ ਦੇਖੋ, ਕੱਟੇ ਵਰਗਾ ਮੂੰਹ ਆ, ਤੇ ਪਿੱਛੋਂ ਦੇਖੋ ਹਨਾ, ਤੇ ਜਿਹੜਾ ਥੱਲੇ ਲਿਓਟਾ ਦੇਖੋ, ਤੇ ਕਮੈਂਟ ਕਰਕੇ ਦੱਸਿਓ ਮੱਝ ਕਿਵੇਂ ਆ।